ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਉਹ ਠੀਕ ਠਾਕ ਹੋ ਜੀ? ਅੱਜ ਮੋਰਿੰਡਾ ਸ਼ਹਿਰ ਦੇ ਵਿੱਚ ਫਿਰ ਰਹੇ ਹਾਂ ਜੀ। ਆਹ ਸਾਡਾ ਯਾਰ ਹੈ, ਦੇਖੋ ਇੱਕ, ਇਹ ਕਹਿ ਲਓ ਵੀ ਜਦ ਕੱਛਿਆਂ 'ਚ ਫਿਰਦੇ ਹੁੰਦੇ ਤੇ ਜਦ ਦਾ ਯਾਰ ਹੈ ਇਹ, ਹੁਣ ਭਲਵਾਨੀ ਕਰਨ ਲੱਗ ਗਿਆ ਇਹ ਬੰਦਾ। ਮੋਰਿੰਡਾ ਸ਼ਹਿਰ ਦੇ ਵਿੱਚ ਕੱਲ੍ਹ ਬਹੁਤ ਟ੍ਰੈਫਿਕ ਸੀ ਬਾਈ ਆਹ ਰੋਡ ਤੇ, ਤਕਰੀਬਨ ਅੱਧਾ ਘੰਟਾ ਚਮਕੌਰ ਬਾਈਪਾਸ ਤੇ ਲੈ ਕੇ ਅੰਡਰ ਬ੍ਰਿਜ ਤੱਕ ਲੱਗ ਰਿਹਾ ਤਾਂ ਇੰਨੀ ਟ੍ਰੈਫਿਕ ਸੀ। ਕੱਲ੍ਹ ਸੱਚੀ ਬਹੁਤ ਟ੍ਰੈਫਿਕ ਸੀ, ਮਜ਼ਾਕ ਨਹੀਂ ਕਰਦਾ।
ਮੈਂ ਉਧਰ ਨੂੰ ਘੁੰਮ ਕੇ ਆਇਆ ਕੱਲ ਖੰਟ ਕੇ ਨੂੰ।
ਮੈਂ ਉਰੇ ਨੂੰ ਫਸ ਗਿਆ, ਤੇਰੀ ਭਰਜਾਈ ਨੂੰ ਰੱਖੜੀਆਂ ਬੰਨ੍ਹਾਉਣ ਆਇਆ ਤਾਂ
ਮੈਂ ਖੰਟ ਕੇ ਨੂੰ ਘੁੰਮ ਕੇ ਆਇਆ ਭਰਾਵਾ,
ਮੈਂ ਤਾਂ ਉਰੇ ਫਸ ਗਿਆ। ਅੱਜ ਥੋੜ੍ਹੀ ਸ਼ਾਂਤੀ ਹੈ ਭਾਈ, ਤਿਉਹਾਰ ਵਾਲੇ ਦਿਨ ਅੱਗੇ ਪਿੱਛੇ ਹੋ ਗਈ ਬਾਈ ਰੱਖੜੀਆਂ ਬੰਨ੍ਹਿਆ ਕਰੋ, ਕਿਉਂਕਿ ਬਹੁਤ ਜ਼ਿਆਦਾ ਟ੍ਰੈਫਿਕ ਆ, ਹਾਦਸੇ ਦਾ ਡਰ ਰਹਿੰਦਾ, ਮੰਦਭਾਗੀਆਂ ਘਟਨਾ ਹੋ ਜਾਂਦੀਆਂ, ਤਿਉਹਾਰ ਖਰਾਬ ਹੋ ਜਾਂਦੇ ਹੁਣ ਭਾਈ।
ਛੁੱਟੀ ਕਰਕੇ ਹੈ ਤਾਂ।
ਹਾਂਜੀ ਬਾਈ ਜੀ, ਦੇਖੋ ਤੁਸੀਂ ਇਹ ਟੂਲ ਪਲਾਜ਼ੇ ਦਾ ਹਾਲ ਹੈ, ਅੰਨੀ ਲੁੱਟ ਹੋ ਰਹੀ ਹੈ, ਬਿਨਾਂ ਗੱਲ ਤੇ ਕਿੰਨਾ ਜਾਮ ਲੱਗਿਆ ਪਿਆ ਦੱਸੋ। ਸਿਰਫ ਦੋ ਲਾਈਨਾਂ ਚਾਲੂ ਕਰੀਆਂ ਹੋਈਆਂ, ਬਾਕੀ ਬੰਦ ਹੈ। ਫਾਸਟੈਗ ਦਾ ਕਿਆ ਫਾਇਦਾ ਜੇ ਅਗਰ ਤੁਸੀਂ ਇੱਕਣੇ ਹੈਰਾਨ ਕਰਨਾ ਲੋਕਾਂ ਨੂੰ। ਅਸੀਂ ਜਾ ਰਹੇ ਹਾਂ ਜੀ ਗੁਰਫਤਿਹ ਇਨਕਲੇਵ ਦੇ ਵਿੱਚ, ਆਪਣਾ ਫਲੈਟ ਹੈ ਜੀ ਉੱਥੇ, ਤਿੰਨ ਥ੍ਰੀ ਤਿੰਨ ਮੰਜ਼ਿਲਾ। ਕਿਸੇ ਨੇ ਰੈਂਟ ਤੇ ਲੈਣਾ ਉਹ ਵੀ ਜ਼ਰੂਰ ਦੱਸਿਓ। ਬਿਨਾਂ ਗੱਲ ਤੇ ਜਾਮ ਲੱਗਿਆ ਪਿਆ, ਪਤਾ ਨਹੀਂ ਉਹਨਾਂ ਦੀ ਕੋਈ ਮਸ਼ੀਨ ਮਸ਼ੂਨ 'ਚ ਪ੍ਰੋ- ਹਾਂ ਹਾਂ ਬੋਲ ਹੁਣ ਬੋਲ।
ਤੇ ਕੋਈ ਮੈਂ ਤਾਂ ਦੱਸ, ਤੂੰ ਕਿਆ ਚਾਹੁੰਦਾ ਤੂੰ ਫੇਮਸ ਹੋਵੇ ਕਿਆ ਹੋਵੇ, ਦੱਸ ਤਾਂ ਸਹੀ ਵਿਊ ਲੈ।
ਹਾਂ, ਇਹ ਬੰਦਾ ਦੇਖੋ ਜੀ ਬੈਂਕ ਦੇ ਵਿੱਚ ਐਡੇ ਵੱਡੀ ਪੋਸਟ ਤੇ ਆ, ਦੇਖੋ ਇਹਦੀ ਹਰਕਤਾਂ ਦੇਖੋ।
ਉਹ ਸੁਣ ਤਾਂ ਲੈ,
ਇਹ ਯਾਰ ਆ ਸਾਡਾ ਇਹ।
ਤੂੰ ਹੁਣ ਇਹ ਕਿਆ ਚਾਹੁੰਦਾ ਵੀ ਇਹ ਚਲਾਉਣਾ ਹੁਣ ਚੈਨਲ?
ਹਾਂ, ਇਹ ਚੈਨਲ ਚਲਾਉਣਾ ਆਪਾਂ ਨੇ, ਲੋਕਾਂ ਨੂੰ ਅਪੀਲ ਕਰ ਰੱਖਿਆ ਜਿੰਨੇ ਕਿ ਮੇਰੇ ਕਸਟਮਰ ਹੈ ਪੰਜਾਬ ਵਰਸਸ ਬੈਂਕ ਦੇ ਵਿੱਚ, ਜਿਨ੍ਹਾਂ ਕੋਲ ਜਿਨ੍ਹਾਂ ਦੇ ਕੋਲ ਮੈਂ ਖਾਤੇ ਖੋਲ੍ਹੇ ਹੈ,
ਕਸਟਮਰ ਕਸਟਮਰ ਕੋਈ ਨਹੀਂ ਹੈਗਾ, ਸਾਰੇ ਗੂਠਾ ਲਾਉਂਦੇ ਬੀਬੀ ਵਿਚਾਰੀ।
ਇਹ ਚੈਨਲ ਸਬਸਕ੍ਰਾਈਬ ਕਰੋ।
ਬਾਈ ਕਰ ਲਓ ਇਹਦਾ ਸਬਸਕ੍ਰਾਈਬ ਕਰ ਲਓ ਚੈਨਲ ਇਹਦਾ।
ਹਾਂਜੀ ਦੇਖੋ ਜੀ ਫਲੈਟ ਚ ਨੂੰ ਜਾ ਰਹੇ ਆ, ਇਹ ਗੁਰਫਤਿਹ ਇਨਕਲੇਵ ਹੈ, ਦੇਖੋ ਤੁਸੀਂ।
ਆ ਇਹਨਾਂ ਨੇ ਮਾਰੇ ਇਹਨਾਂ ਨੇ ਖੰਬੇ ਖੁੰਬੇ ਜੀ ਸਾਈਡ ਦੇ ਕਰਕੇ
ਹੂੰ ਖੰਬੇ ਖੁੰਬ ਪਹਿਲਾਂ ਤਾਂ ਬਾਈ ਉਰੇ ਥੋੜਾ ਜਿਹਾ ਲਾਈਟ ਦੀ ਪ੍ਰੋਬਲਮ ਵੀ ਸੀ, ਹੁਣ ਦੇਖੋ ਕਿਆ ਫਸਟ ਕਲਾਸ ਕੰਮ ਕਰਤਾ। ਦੇਖੋ ਤੁਸੀਂ ਹਰੇਕ, ਮੈਂ ਕਹਿੰਦਾ ਖੰਭੇ ਬਹੁਤ ਜ਼ਿਆਦਾ ਨੇੜੇ ਨਹੀਂ ਬਣਾਤੇ ਇਹਨਾਂ ਨੇ, ਲਾਤੇ ਕਿੰਨਾ ਤਗੜਾ ਸਿਸਟਮ ਕਰੇ ਵੀ ਤਾਰ ਨਾ ਕੋਈ ਲੂਜ਼ ਹੋਵੇ, ਹਨਾ।
ਸਿਸਟਮ ਸੈੱਟ ਹੋ ਗਿਆ ਹੁਣ। ਹਾਂ, ਪਹਿਲਾਂ ਨਹੀਂ ਹੈਗਾ, ਹੁਣ ਤਾਂ ਕਰਤਾ ਇਹਨਾਂ ਨੇ ਵਧੀਆ।
ਦੇਖੋ ਜੀ ਖਰੜ ਸ਼ਹਿਰ ਹੈ, ਖਰੜ ਲੱਗਦਾ ਨਹੀਂ ਹੈਗਾ, ਬੰਬੇ ਹੀ ਲੱਗਦਾ, ਕਿਉਂਕਿ ਪੰਜਾਬੀ ਬੰਦੇ ਘੱਟੇ ਦਿਖਦੇ ਆ ਇੱਥੇ। ਇਹ ਸਾਡਾ ਮਿੱਤਰ ਨੇ ਬਾਈ ਫਲੈਟ ਬਣਾਇਆ ਜੀ, ਹੈਂ
ਪ੍ਰਵੀਨ ਆ ਗਿਆ, ਪ੍ਰਵੀਨ ਆ ਗਿਆ।
ਫਲੈਟ ਬਣਾਇਆ ਬੰਦੇ ਨੇ ਬਾਈ ਤਿੰਨ ਮੰਜ਼ਿਲਾ। ਕਿਸੇ ਨੇ ਰੈਂਟ ਪਰ ਜ਼ਰੂਰ ਲੈਣਾ ਹੋਵੇ ਜ਼ਰੂਰ ਆ ਸਕਦਾ, ਕੰਟੈਕਟ ਸਾਡੇ ਨਾਲ ਕਰ ਸਕਦਾ।
ਹਾਂ ਬਸ ਉਹਦਾ ਮੈਂ ਦਿਖਾਵਾਂ ਤੈਨੂੰ ਜਿਹੜਾ ਤੈਂ ਲੈਣ ਨੂੰ ਕਹਿੰਦਾ ਤੂੰ।
ਨਹੀਂ ਨਹੀਂ ਮੈਂ ਨਹੀਂ ਲੈਣਾ ਕੋਈ ਵੀ, ਤੂੰ ਅਜੇ ਉੱਧਰ ਜਾ।
ਮੇਰੇ ਕੋਲ ਪੈਸੇ ਹੈਗੇ ਇੰਨੇ ਲੈਣ ਨੂੰ?
ਬਥੇਰੇ ਪੈਸੇ ਹੁਣ ਤੇਰੇ ਕੋਲ, ਹੁਣ ਪੈਸੇ ਤਾਂ ਘੱਟ ਕਿੱਥੇ ਆ? YouTube ਤੇ ਹੋਵੇ ਇੱਕ ਆਡੀਓ ਤੈਨੂੰ।
ਅਜੇ ਤਾਂ ਸਾਲੇ ਪਹਿਲੀ ਇਨਕਮ ਵੀ ਨਹੀਂ ਆਈ, ਚਾਲੀ ਵਿਊ ਨਹੀਂ ਆਏ ਅਜੇ।
ਲੈ
ਸਾਡੇ ਜੀਤੇ ਚਾਚੇ ਦੀ ਅਜੇ ਥੋੜੀ ਟੀ ਆਰ ਪੀ ਘੱਟ ਹੈ, ਜਿੱਦਣ ਉਹਦੀ ਵੱਧ ਗਈ ਪੂਰੀ, ਵਾਇਰਲ ਹੋ ਗਿਆ ਉਹਦਾ ਬਲੌਗ ਕੋਈ, ਫੇਰ ਪਊਗਾ। ਆਹ ਦੇਖੋ ਦੇਖੋ ਜੀ, ਸੱਤ ਫੁੱਟ ਦਾ ਬੰਦਾ ਜਾਂਦਾ। ਦੇਖੋ ਜੀ, ਇਹ ਪਤਾ ਨਹੀਂ ਨਾਈਜੀਰੀਆ ਦੇ, ਪਤਾ ਨਹੀਂ ਕਿੱਥੇ ਦੇ ਸੱਤ ਫੁੱਟ ਦਾ ਬੰਦਾ ਜਾਂਦਾ ਜੀ। ਆਪਣੇ ਪੰਜਾਬੀ ਤਾਂ ਗਿੜਮੜੇ ਰਹਿ ਗਏ। ਇਹ ਰਸਤਾ ਸਾਡੇ ਫਲੈਟ ਨੂੰ ਜਾਂਦਾ ਹੈ। ਕਿਸੇ ਸੱਜਣ ਮਿੱਤਰ ਨੇ ਗੁਰਫਤਿਹ ਇਨਕਲੇਵ ਦੇ ਵਿੱਚ ਜਾ ਕੇ ਕਿਸੇ ਨੇ ਰੈਂਟ ਪਰ ਚਾਹੀਦਾ, ਜ਼ਰੂਰ ਹਾਜ਼ਰੀ ਲਵਾਇਓ। ਬਾਕੀ ਤੁਹਾਨੂੰ ਅੰਦਰ ਵੀ ਦਿਖਾਉਂਦੇ ਆ। ਉਹ ਜੀ ਪਹੁੰਚ ਗਏ ਬਾਈ। ਦੇਖੋ ਤੁਸੀਂ, ਬਗੀਚਾ ਵੀ ਲਾਇਆ ਸੀ ਛੋਟਾ ਜਿਹਾ। ਆਹ ਦੇਖੋ, ਮਹਾਰਾਜ ਦੀ ਕਿਰਪਾ ਦੇ ਨਾਲ। ਨੰਬਰ ਵੀ ਤੁਸੀਂ ਦੇਖ ਸਕਦੇ ਆ, ਸਤਾਨਵੇਂ ਅੱਠ ਸੌ ਗਿਆਰਾਂ ਪੰਜ ਇਕੱਤੀ ਇਕੱਤੀ। ਚਲੋ ਜੀ, ਜਾਓ ਅੱਗੇ ਨੂੰ। ਵਧੀਆ ਦੇਖੋ ਜੀ, ਵਧੀਆ ਲੋਕੇਸ਼ਨ ਹੈ। ਕਿਸੇ ਸੱਜਣ ਮਿੱਤਰ ਨੇ ਮਿਲਣਾ ਹੋਵੇ, ਕੋਈ ਗੱਲ ਨਹੀਂ, ਨੰਬਰ 'ਤੇ ਗੱਲ ਕਰ ਸਕਦਾ। ਹੂੰ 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 ਚੱਲਦਾ।
ਬੰਦ ਕਰਤਾ ਨਾ ਨਹੀਂ
ਲੋਕ ਨਹੀਂ ਬੋਲਿਆ। ਜਿੰਦੇ ਮੇਰੀ ਹੈ। ਲਓ ਜੀ ਦੇਖੋ, ਸੋਫਾ ਲੱਗਿਆ ਹੈ ਜੀ, ਵਿੱਚ ਕਿਚਨ ਹੈ, ਫਰਿੱਜ ਦਿਖਾਉਂਦੇ ਆ ਤੁਹਾਨੂੰ। ਇੱਕ ਆਹ ਰੂਮ ਹੈ, ਦੇਖੋ ਜੀ, ਇੱਕ ਆਹ ਬੈੱਡਰੂਮ ਹੈ, ਨਾਲ ਵਾਸ਼ਰੂਮ ਹੈ ਅਟੈਚ, ਏਸੀ ਵਗੈਰਾ ਲੱਗਿਆ ਸਭ। ਆਹ ਇਨਵੇਟਰ ਪਿਆ। ਆਹ ਦੂਜਾ ਰੂਮ ਆ ਗਿਆ, ਸਾਹਮਣੇ ਨੂੰ ਵੀ ਡੋਰ ਹੈ, ਅਟੈਚ ਬਾਥਰੂਮ ਸਭ ਕੁਝ। ਕਿੰਨਾ ਰੈਂਟ ਅੰਦਰ
ਕਰ ਲਵਾਂਗੇ ਆਪਾਂ
ਕਰ ਲੈਂਗੇ ਭਾਈ, ਉਹ ਵੀ ਗੱਲ ਹੋ ਗਈ, ਕਹਿੰਦੇ ਕਰ ਲੈਂਗੇ, ਕੋਈ ਚੱਕਰ ਨਹੀਂ ਹੈ। ਫਰਿੱਜ, ਸੋਫਾ ਸਭ ਕੁਝ ਸਭ ਉਹ ਵਿੱਚ ਮਿਲੂਗਾ।
ਬਾਬਾ ਲਗਾ ਕੇ ਹੁਣ ਬਹਿ ਯਾਰ ਤੂੰ।
ਲਓ ਜੀ ਭਾਈ, ਆ ਗਏ, ਹੁਣ ਥੋੜੀ ਜਿਹੀ ਪੇਟ ਪੂਜਾ ਕਰਨੀ ਹੈ।
ਕਿੱਧਰ ਜਾਣਾ? ਕੇ ਐਫ ਸੀ ਜਾਣਾ ਕਿ ਬਰਗਰ ਕਿੰਗ ਜਾਣਾ?
ਜਿੱਥੇ ਤੇਰਾ ਦਿਲ ਕਰਦਾ।
ਉਧਰ ਚੱਲ, ਬਰਗਰ ਕਿੰਗ ਚੱਲਦੇ ਯਾਰ, ਉਧਰ ਖਾ ਕੇ ਦੇਖਦੇ ਤਾਂ ਮੈਂ ਕਈ ਵਾਰ ਜਾਇਆ ਯਾਰ।
ਠੀਕ ਹੈ। ਆ ਨਵਾਂ ਕੁੱਤ ਪੜਾ ਸ਼ੁਰੂ ਕਰਿਆ ਨਾ, ਜਿੱਥੇ ਦੇਖਦਾ ਤੁਰਲੂ ਜਿਹਾ ਕੱਢ ਕੇ ਕੱਢ ਬਣਾ ਲੂ ਬਲੌਗ।
ਮਜ਼ਾਕ ਹੈ, ਕੋਈ ਗੱਲ ਨਹੀਂ, ਮਜ਼ਾਕ ਕਰੀ ਜਾਂਦਾ ਤੂੰ।
ਮਜ਼ਾਕ ਹੈ। ਪੈਸੇ ਵਾਰੇ ਮੋਟੇ ਤੈਨੂੰ।
ਲਓ ਜੀ ਭਾਈ, ਬਰਗਰ ਕਿੰਗ ਆ ਕੇ ਬਰਗਰ ਦੇਖਦੇ ਆ ਖਾ ਕੇ ਕਿਹੋ ਜਿਹਾ ਇਹਨਾਂ ਦਾ। ਹੁਣ ਲੱਗੂਗਾ ਤੜਕਾ।